ਕਿਹੜੇ ਪੰਥ ਦੀਆਂ ਗੱਲਾਂ ਕਰਦੇ ਆ? ਬਾਬੇ ਨਾਨਕ ਦੀ ਤੱਕੜੀ ਕਹਿੰਦੇ ਸੀ ਇਹ, ਆਪਾਂ ਵੀ ਬਾਬੇ ਨਾਨਕ ਦੀ ਤੱਕੜੀ ਸਮਝਦੇ ਸੀ। ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ। ਢਾਬੇ ਵੀ ਮੇਰੇ, ਰੇਤਾ ਵੀ ਮੇਰਾ, ਸਮੋਸੇ ਵਾਲੀਆਂ ਰੇਹੜੀਆਂ ਵੀ ਮੇਰੀਆਂ, ਬੱਸਾਂ ਵੀ ਮੇਰੀਆਂ, ਸਾਰਾ ਕੁਝ ਮੇਰਾ। ਸੋ ਇਸ ਕਰਕੇ ਹੁਣ ਉਮੀਦਵਾਰ ਨਹੀਂ ਹੁੰਦਾ ਕੋਈ ਇਲਾਕੇ ਚੋਂ, ਬਾਹਰੋਂ ਬੂਰੋਂ ਲੈ ਕੇ ਆਏ ਕਿਤੋਂ। ਇਸੇ ਕਰਕੇ ਤਿੰਨ ਸੀਟਾਂ ਰਹਿ ਗਈਆਂ, ਤਿੰਨ ਚੋਂ ਦੋ ਇੱਧਰ ਉੱਧਰ ਫਿਰਦੇ, ਇੱਕੋ ਹੀ ਰਹਿ ਗਈ ਮਜੀਠੀਏ ਦੀ ਘਰ ਵਾਲੀ, ਉਹ ਆਉਂਦੀ ਨਹੀਂ ਵਿਧਾਨ ਸਭਾ 'ਚ। ਉਮੀਦਵਾਰ ਭੱਜ ਜਾਂਦੇ ਆ। ਜਥੇਦਾਰ, ਮੈਨੂੰ ਜਥੇਦਾਰ ਵੀ ਮਿਲਦੇ ਰਹਿੰਦੇ ਆ, akali dal ਦੇ ਪੁਰਾਣੇ ਜਥੇਦਾਰ, ਉਹਨਾਂ ਦਾ ਕੋਈ ਕਸੂਰ ਨਹੀਂ ਨਾ, ਹੁਣ ਪਾਰਟੀ ਤਾਹਾਂ ਤੋਂ ਖਤਮ ਕਰਤੀ ਇਹਨਾਂ ਨੇ, ਪਰਿਵਾਰ ਨੇ। ਉਹ ਕਹਿੰਦੇ ਜਦੋਂ ਵੋਟਾਂ ਹੀ ਨੇੜੇ ਤੇੜੇ ਆਉਂਦੀਆਂ ਨੇ, ਅਸੀਂ ਕੁੰਡੇ ਅੰਦਰ ਬੰਦ ਕਰਕੇ ਥੱਲੇ ਗੇਟ ਦੇ ਥੱਲੇ ਜਿਹੜੀ ਬਿਰਲ ਹੁੰਦੀ ਆ ਉਹ 'ਚ ਵੀ ਕੱਪੜਾ ਜਿਹਾ ਫਸਾਉਂਦੇ ਆ, ਕਿਤੇ ਟਿਕਟ ਨਾ ਸਿੱਟ ਜਾਣ ਸਾਡੇ ਘਰੇ, ਵੀ ਟਿਕਟ akali dal ਦੀ। ਆਹ ਹਾਲਤ ਹੈ ਨਾ। ਸੋ ਝਾੜੂ ਦਾ ਚੋਣ ਨਿਸ਼ਾਨ ਹੈ, ਝਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ ਹੈ। ਕਰੋ ਸਫਾਈ ਇਹਨਾਂ ਦੀ, ਪਹਿਲਾਂ ਵੀ ਕੀਤੀ ਹੈ ਤੁਸੀਂ, ਆ ਫਿਰਦੇ ਉਵੇਂ ਜਿਵੇਂ ਫਿਰਦੇ, ਕੋਈ ਫਰਕ ਨਹੀਂ। ਕਈ ਕਹਿੰਦੇ ਆ, ਮੈਨੂੰ ਵੀ ਕਹਿੰਦੇ ਯਾਰ ਮੁੱਖ ਮੰਤਰੀ ਬਣ ਕੇ ਆਏ ਪਿੰਡਾਂ 'ਚ। ਮੈਂ ਕਿਹਾ ਜਦੋਂ ਨਿਕਲੇ ਪਿੰਡਾਂ 'ਚੋਂ ਆ, ਸਾਡਾ ਤਾਂ ਦਿਲ ਹੀ ਪਿੰਡਾਂ 'ਚ ਲੱਗਦਾ। ਸਾਨੂੰ ਕੋਈ ਧੂੜ ਧਾੜ ਜਾਂ ਧੁੱਪ ਧੱਪ ਨਹੀਂ ਸਾਨੂੰ ਰੋਕ ਸਕਦੀ। ਇਹ ਉਹ ਨੇ ਰਾਜੇ ਮਹਾਰਾਜੇ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਨੇ, ਉਹ ਨੇ ਜਿਹੜੇ ਟੈਂਪਰੇਚਰ ਪੁੱਛ ਕੇ ਆਉਂਦੇ ਆ ਕਿ ਤਾਪਮਾਨ ਕਿੰਨਾ ਹੈ, ਕਹਿੰਦੇ ਸੈਂਤੀ degree. Oh no, too too hot, too hot, ਹਜੇ ਨਹੀਂ ਜਾਂਦੇ, ਜੋ ਥੋੜਾ ਜਿਹਾ ਪੀਕ ਤੇ ਆਇਆ ਅਸੀਂ ਉਦੋਂ ਜਾਵਾਂਗੇ। ਆਏ ਆਪਣੇ ਟੈਂਪਰੇਚਰ ਸੈਂਤੀ ਹੁੰਦਾ, ਦੋ ਕੁ ਬੇਬੇ ਲੜ ਕੇ ਵਧਾ ਦਿੰਦੀ ਹੈ, ਤਿੰਨ ਕੁ ਬਾਪੂ ਦੀਆਂ ਝਿੜਕਾਂ ਨਾਲ ਵੱਧ ਜਾਂਦਾ, ਬਿਆਲੀ ਤਰਤਾਲੀ ਤੇ ਤੁਰੇ ਫਿਰਦੇ ਰਹਿੰਦੇ ਆਪਾਂ ਤਾਂ। ਸੋ ਤੁਹਾਡੇ ਵਰਗੇ ਆ, ਐਂ ਰਹਾਂਗੇ, ਕੋਈ ਲੋਕਾਂ ਤੋਂ ਦੂਰੀ ਨਹੀਂ ਬਣਾਉਣੀ। ਮੈਂ ਤਾਂ ਸਿਕਿਉਰਿਟੀ ਵਾਲਿਆਂ ਦਾ, ਹਾਲਾਂਕਿ ਨਹੀਂ ਡਿਊਟੀ ਹੈ, ਮੈਂ ਤਾਂ ਇਹਨਾਂ ਨੂੰ ਕਹਿਣਾ ਹੁੰਦਾ ਕੋਈ ਗੱਲ ਨਹੀਂ, ਆਪਣੀ ਨੇ ਸਾਰੇ ਆਪਣੇ ਨੇ, ਆਪਾਂ ਨੂੰ ਕੋਈ ਕੁਛ ਨਹੀਂ ਕਹਿੰਦੇ, ਐਵੇਂ ਬਾਹਲੇ ਰੱਸੇ 'ਚ ਨਾ ਲਾਇਆ ਕਰੋ। ਇਹ ਅਸਲ 'ਚ ਨਾ ਪਹਿਲਾਂ ਤੋਂ ਸਿੱਖੇ ਹੋਏ ਨੇ, ਇਹ ਵੀ ਵਿਚਾਰੇ ਕੀ ਕਰਨ, ਹੈਗੇ ਤਾਂ ਆਪਣੇ ਧੀਆਂ ਪੁੱਤ ਨੇ ਵੀ ਨਾ, ਇਹ ਪਹਿਲਾਂ ਤੋਂ ਸਿੱਖੇ ਹੋਏ ਨੇ। ਇਹਨਾਂ ਨੂੰ ਕਿਹਾ ਹੋਇਆ ਵੀ ਪਰਾਂ ਹੀ ਰੱਖਣਾ, ਪਰਾਂ ਹੀ ਲੋਕ ਪਰਾਂ ਹੀ ਰੱਖਣੇ ਆ, ਕਿਉਂਕਿ ਪਹਿਲਾਂ ਜੁੱਤੀਆਂ ਜਾਤੀਆਂ ਆਉਂਦੀਆਂ ਰਹੀਆਂ ਲੀਡਰਾਂ ਵੱਲ। ਸੋ ਇਹ ਸਸਪੈਂਡ ਇਹ ਹੋ ਜਾਂਦੇ ਨੇ, ਜੁੱਤੀ ਉਹ ਮਾਰਦਾ, ਸਸਪੈਂਡ ਇਹ ਹੋ ਜਾਂਦੇ ਨੇ। ਇਹ ਕਹਿੰਦੇ ਫਿਰ ਆਪਾਂ ਪਰਾਂ ਹੀ ਰੱਖਦੇ ਹਾਂ।
ਧੰਨਵਾਦ ਤੁਹਾਡਾ, ਕੱਲ ਤਾਂ ਬਾਈਪਾਸ ਤੋਂ ਵੀ ਭਾਟਾ ਜਾਊ ਲੈਣ ਗਏ।
ਉਹ ਆ ਗਏ ਨਾ ਧਰਤੀ ਤੇ, ਆ ਗਏ ਨਾ, ਐਂ ਆਉਣਗੇ ਇਹ, ਐਂ ਆਉਣਗੇ, ਇਹ ਐਂ ਆਉਣਗੇ।
ਬਾਈਪਾਸ ਤੋਂ ਪਹਿਲਾਂ ਤੁਹਾਡਾ ਧੰਨਵਾਦ।
ਦੇਖਦੇ ਜਾਓ, ਤੁਹਾਡੇ ਖੇਤਾਂ 'ਚ ਵੀ ਨੱਕੇ ਵੱਢਿਆ ਕਰਨਗੇ। ਮੈਂ ਤੁਹਾਡਾ ਨੱਕਾ ਵੱਢ ਕੇ ਜਾਊਂ ਵੀ ਤੁਹਾਡੀ ਮੋਟਰ ਮੈਂ ਚਲਾਇਆ ਕਰੂੰਗਾ, ਰਾਤ ਨੂੰ ਤੁਹਾਨੂੰ ਜਾਣ ਦੀ ਲੋੜ ਨਹੀਂ, ਮੈਂ ਆਇਆ ਕਰੂੰਗਾ ਆਪ ਚਲਾਉਣ ਮੋਟਰਾਂ।
ਸਰਦਾਰ ਭਗਵੰਤ ਸਿੰਘ Mann ਜਿੰਦਾਬਾਦ! ਭਗਵੰਤ ਸਿੰਘ Mann ਜਿੰਦਾਬਾਦ! ਬਾਬਾ ਜੀ।
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਆਹ ਤੁਹਾਡਾ ਪਿਆਰ ਹੈ, ਆ ਜਿਹੜੀ ਤੁਸੀਂ ਭੜਾਸ ਕੱਢ ਰਹੇ ਹੋ, ਵਧੀਆ ਲਾਏ ਕਰਦੇ ਆ। ਉਹ ਇੱਕ ਮੈਨੂੰ ਕਹਿੰਦਾ ਮੁੰਡਾ, ਕਹਿੰਦਾ ਬਾਈ ਜੀ ਚੀਕਾਂ ਮਾਰਨ ਨੂੰ ਬਹੁਤ ਜੀ ਕਰਦਾ ਹੈ। ਮੈਂ ਕਿਹਾ ਚੀਕਾਂ ਮਾਰ ਲਾ। ਕਹਿੰਦਾ ਮਾਈਕ ਨਹੀਂ ਹੈਗਾ। ਮੈਂ ਕਿਹਾ ਮੈਂ ਮਾਈਕ ਕਰਦਾ ਕਰੂੰ ਤੁਹਾਡੇ ਕਰੀ, ਲੈ ਤੁਸੀਂ ਕੱਢ ਲਓ ਭੜਾਸ ਲੈ। ਦੇਖੋ ਇੱਧਰਲੇ ਪਾਸੇ ਚੀਕਾਂ ਜ਼ਿਆਦਾ ਮਾਰਨੀਆਂ, ਇੱਧਰਲੇ ਪਾਸੇ ਮਾਰ ਲਿਆ ਕਰੋ। ਠੀਕ ਹੈ, ਸਹੀ ਹੈ ਨਾ? ਬਸ ਸਾਡੇ ਵਾਲਾ ਕੰਮ ਹੀ ਹੈ, ਮਾਝਾ ਤੇ ਮਾਲਵਾ ਇੱਕੋ ਜਿਹੇ ਨੇ। ਜੋ ਗੱਲ ਕਹਿੰਦੇ ਆ ਦਿਲ ਤੇ, ਜੋ ਦਿਲ 'ਚ ਹੈ ਉਹੀ ਜ਼ਬਾਨ ਤੇ ਹੈ। ਸਾਨੂੰ ਛਲ ਕਪਟ ਨਹੀਂ ਆਉਂਦੇ, ਸਾਨੂੰ ਇਹ ਨਹੀਂ ਗੱਲਾਂ ਆਉਂਦੀਆਂ ਕਿ ਗੱਲ ਦਿਲ 'ਚ ਹੋਰ ਹੈ, ਮੂੰਹ ਤੇ ਹੋਰ ਹੈ, ਉਹ ਨਹੀਂ ਅਸੀਂ ਕਹਿ ਕਰਦੇ। ਅਸੀਂ ਤਾਂ ਜੋ ਕਹਿੰਦੇ ਆ ਉਹੀ ਕਰਦੇ ਆ, ਜੋ ਕਰਦੇ ਆ ਉਹੀ ਕਹਿੰਦੇ ਆ, ਜੋ ਕਰ ਸਕਦੇ ਆ ਉਹੀ ਕਹਿੰਦੇ ਆ।
ਸਿੰਘ Mann ਜਿੰਦਾਬਾਦ! ਸਰਦਾਰ ਭਗਵੰਤ ਸਿੰਘ Mann ਜਿੰਦਾਬਾਦ! Aam Aadmi party ਜਿੰਦਾਬਾਦ!
ਸੋ ਕੋਟ ਸੰਧੀ ਵਾਲਿਓ, ਸਵੇਰੇ ਸਵੇਰੇ ਗਿਆਰਾਂ ਤਰੀਕ ਨੂੰ ਜਾਇਓ, ਨਹਾ ਧੋ ਕੇ ਪ੍ਰਮਾਤਮਾ ਦਾ ਨਾਮ ਲੈ ਕੇ ਸਕੂਲ ਦੇ ਵਿੱਚ ਬੂਥ ਬਣਿਆ ਹੋਣਾ, ਜਾਇਓ। ਉੱਤੋਂ ਤੀਜਾ ਨੰਬਰ ਬਟਨ ਹੈ, ਤੀਜਾ ਦੱਬ ਕੇ ਇੱਕ ਜਦੋਂ ਬਟਨ ਦੱਬੋਗੇ ਮਸ਼ੀਨ ਚੋਂ ਇੱਕ ਆਵਾਜ਼ ਆਊਗੀ, ਟੀ ਇਦਾਂ ਦੀ ਆਵਾਜ਼ ਆਊਗੀ। ਉਹ ਮਸ਼ੀਨ ਦੀ ਨਹੀਂ ਆਵਾਜ਼ ਹੋਣੀ, ਉਹ akali dal ਤੇ ਕਾਂਗਰਸੀ ਦੀਆਂ ਚੀਕਾਂ ਹੋਣਗੀਆਂ। ਜਿੰਨੀਆਂ ਕਢਾ ਸਕਦੇ ਹੋ ਕਢਾ ਲਓ, ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ ਪਹਿਲਾਂ। ਦੋਨੇ ਹੱਥ ਉੱਪਰ ਚੱਕ ਕੇ ਤਾਂ ਨਾਲ ਲਾ ਦਿਓ, ਇਨਕਲਾਬ।